ਖੇਡ ਲਾ ਤੂੰ ਤਾਂ। ਕਿਉਂ ਬੁੜੀਏ, ਤੂੰ ਕਿੱਧਰ ਨੂੰ ਤਿਆਰ ਹੋ ਗਈ?
ਪੁੱਤ, ਮੈਂ ਤਾਂ ਨਾ ਕੁੜੀ ਕੋਲੇ ਜਾ ਕੇ ਆਉਣੀ ਆ।
ਬੁੜੀਏ, ਕੁੜੀ ਕੋਲ ਜਾਣ ਨੂੰ ਤੈਨੂੰ ਕਿਹਾ ਕਿਹਨੇ ਭਲਾ ਇਹਦਾ?
ਪੁੱਤ, ਮੈਂ ਕੁੜੀ ਕੋਲੇ ਤਾਂ ਜਾਣਾ, ਕੁੜੀ ਨੇ ਨਾ ਫੋਨ ਕੀਤਾ ਸੀਗਾ।
ਫੇਰ ਕੀਤਾ ਹੋਵੇ, ਮੈਂ ਕੀ ਕਰਾਂ?
ਤੈਨੂੰ ਪਤਾ ਉਹਨੇ ਰਮਨੇ ਕੋਲੇ ਮੈਨੂੰ ਫੋਨ ਕੀਤਾ ਸੀਗਾ ਤੇ ਮੈਂ ਭੱਜ ਕੇ ਜਾ ਆਵਾਂ ਹਨਾ। ਉਹਦੇ ਵੀ ਤੈਨੂੰ ਪਤਾ ਸਹੁਰੇ ਮਿਹਣੇ ਤਾਨੇ ਮਾਰਦੇ ਹੋਣਗੇ ਵੀ ਤੇਰੀ ਮਾਂ ਕਦੇ ਮਿਲਣ ਨਹੀਂ ਆਈ। ਲੈ ਕੇ ਤਾਂ ਮੈਂ ਵਿਚਾਰੀ ਗਰੀਬਣੀ ਨੂੰ ਵੇਖ ਲੈ, ਮੇਰੇ ਤਾਂ ਪੁੱਤ ਭਾਵੇਂ ਝੋਲਾ ਫਰੋਲ ਲਾ, ਝੋਲੇ ਦੇ ਵਿੱਚ ਇੱਕ ਸੂਟ ਆ। ਮੈਂ ਤਾਂ ਉਹਨੂੰ ਕੁਛ ਵੀ ਨਹੀਂ ਜਵਾਕੜੀ ਨੂੰ ਲੈ ਕੇ ਗਈ ਤੇ ਭਾਵੇਂ ਮੈਂ ਇੱਥੋਂ ਸਹੁੰ ਖਵਾ ਲਾ। ਹੁਣ ਤੂੰ ਐਂ ਦੇਖ ਲਾ, ਮੈਂ ਉਹਨੂੰ ਕੀ ਲੈ ਜੂੰਗੀ? ਦੋ ਸੌ ਰੁਪਈਆ ਭਾੜਾ ਲੱਗੂਗਾ, ਮੇਰੇ ਕੋਲ ਤਾਂ ਦਸ ਰੁਪਈਏ ਵੀ ਨਹੀਂ।
ਤੂੰ ਬੁੜੀਏ ਲੈ ਵੀ ਕੀ ਜਾਏਗੀ? ਤੈਨੂੰ ਤਾਂ ਕਿਤੇ ਮੈਂ ਹੁਣ ਨਾ ਕੁਛ।
ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਤੂੰ ਮੈਨੂੰ ਨਾ, ਮੈਂ ਆਹ ਸੱਚ ਨਾ ਤੇਰੀ ਚੁੰਨੀ ਜੀ ਲੈ ਗਈ।
ਆਹੋ, ਕਿਤੋਂ ਪੁੱਛ ਕੇ ਚੱਕ ਲਈ ਤੂੰ ਮੇਰੀ ਚੁੰਨੀ? ਆਪਦੀ ਲੈ ਜਾ, ਚੁੱਪ ਕਰਕੇ ਮੇਰੀ ਚੁੰਨੀ ਧਰ ਜਾ ਅੰਦਰ।
ਉਹ ਪੁੱਤ, ਮੇਰੀ ਚੁੰਨੀ 'ਚ ਮੋਰੇ ਵਾਲੇ ਨਿਕਲੇ ਪਏ ਨੇ।
ਫਿਰ ਹੁਣ ਮੈਂ ਕੀ ਕਰਾਂ? ਤੇਰੀ ਕੁੜੀ ਦਵਾ ਦੂਗੀ ਤੈਨੂੰ ਚੁੰਨੀ, ਜਾਣੀ ਤਾਂ ਹੈਗੀ ਆਪਦੀ ਕੁੜੀ ਕੋਲ।
ਪੁੱਤ, ਤੈਨੂੰ ਪਤਾ ਮੈਂ ਤਾਂ ਨਾ
ਪਹਿਲਾਂ ਤਾਂ ਤੂੰ ਬਿਨਾਂ ਪੁੱਛੇ ਕੁੜੀ ਕੋਲ ਜਾਣ ਨੂੰ ਤਿਆਰ ਹੋ ਗਈ। ਤੈਨੂੰ ਐ ਨਹੀਂ ਦਿੰਦਾ ਹੈਗਾ ਪਸ਼ੂਆਂ ਨੂੰ ਧੂਈ ਪਾਉਣ ਵਾਲੀ ਪਈ ਆ, ਨੀਰਾ ਪਾਉਣ ਵਾਲਾ ਪਿਆ, ਤੇ ਤੈਨੂੰ ਐ ਵੀ ਆਥਣ ਵੇਲੇ ਮੈਂ ਤੁਰ ਪਈ ਤੇ ਰਾਤ ਲਾ ਕੇ ਆਉਂਗੀ। ਜੇ ਬੁੜੀਏ ਤੂੰ ਰਾਤ ਰਹਿ ਪਈ, ਮੁੜ ਕੇ ਇਸ ਘਰੇ ਨਾ ਵੜੀ। ਜਾਂਦੀ ਆ ਤਿਆਰ ਹੋ ਕੇ, ਤੇ ਕੰਮ ਤੇਰਾ ਕੌਣ ਕਰੂਗਾ ਆ ਕੇ?
ਪੁੱਤ, ਮੈਂ ਨੀਰਾ ਪਾਤਾ, ਤੂੰ ਐਂ ਕਰੀ, ਤੂੰ ਇੱਕ ਵੇਲੇ ਦਾ ਨਾ ਟੋਕਰਾ ਨੀਰੇ ਦਾ ਤੂੰ ਝਾੜ ਲਈ।
ਹਾਏ, ਕਹਿੰਦੀ ਨੀਰਾ ਝਾੜਦੀ, ਦੇਖ ਲਾ, ਮੈਂ ਤਾਂ ਹੱਥ ਵੀ ਨਾ ਲਾਵਾਂ ਟੋਕਰੇ ਨੂੰ, ਮੈਨੂੰ ਕਹਿੰਦੀ ਨੀਰਾ ਝਾੜਦੀ। ਮੈਨੂੰ ਨਾ ਇਹ ਗੱਲ ਅੱਜ ਤੋਂ ਬਾਅਦ ਕਹਿ ਦੀ। ਅੱਜ ਤਾਂ ਤੂੰ ਕਹਿਤੀ, ਮੈਂ ਮੂੰਹ ਨਹੀਂ ਹੱਥ ਉੱਤੇ ਲਾਉਂਦੀ ਟੋਕਰੇ ਦੇ, ਮੇਰੇ ਤਾਂ ਹੱਥ ਖਰਾਬ ਹੋ ਜਾਣਗੇ। ਤੂੰ ਕੀ ਸੋਚ ਕੇ ਕਹਿਤਾ? ਤੂੰ ਕਾਹਦੇ ਖਾਤਰਾਂ ਰੋਟੀਆਂ ਖਾਣੀ? ਵਿਹਲੀ ਤੈਨੂੰ ਅਸੀਂ ਕਾਹਤੋਂ ਰੱਖਿਆਗਾ?
ਪੁੱਤ
ਸਾਰਾ ਦਿਨ ਸਾਡੀਆਂ ਵਿਹਲੀ ਰੋਟੀਆਂ ਤੋੜਦੀ ਰਹਿੰਦੀ ਐ ਤੇ ਕੰਮ ਨਹੀਂ ਕਰੇਂਗੀ ਤਾਂ ਹੋਰ ਫਿਰ ਤੈਨੂੰ ਰੋਟੀ ਅਸੀਂ ਫ੍ਰੀ ਕਿਵੇਂ ਦੇ ਦਾਂਗੇ?
ਪੁੱਤ, ਮੈਂ ਤਾਂ ਤੈਨੂੰ ਐਂ ਡੀਕਦੀ ਸੀਗੀ, ਤੂੰ ਮੈਨੂੰ ਦੋ ਸੌ ਰੁਪਈਆ ਕਿਰਾਏ ਦਾ ਦੇ ਦੇ।
ਦੋ ਸੌ ਨਾ ਕਿ ਤੈਨੂੰ ਹੁਣੀ ਗੁੱਟੀ ਫੜਾ ਦਾਂ ਮੈਂ। ਗੱਲਾਂ ਦੇਖ ਕਰਦੀ ਬੁੜੀ ਦੀ। ਆ ਕਿੱਧਰੋਂ ਬੁੜੀ ਨੇ ਤਪਾਇਆਗਾ ਮੈਨੂੰ।
ਪੁੱਤ ਉਹ
ਜਦ ਬੁੜੀ ਆ ਜਾ ਬਾਗ ਭੱਜ ਆਪਦੀ ਕੁੜੀ ਕੋਲ, ਉੱਥੇ ਹੀ ਰਹਿ ਪਿਆ ਕਰ ਤੇ ਸਾਡੇ ਘਰੇ ਨਾ ਵੜੀ। ਜੇ ਜਾਣਾ ਆਪਦੀ ਕੁੜੀ ਕੋਲ ਤਾਂ ਉੱਥੇ ਹੀ ਰਹਿ ਪਈ, ਨਹੀਂ ਫਿਰ ਬੈਠੀ ਰਹਿ ਚੁੱਪ ਕਰਕੇ।
ਪੁੱਤ ਮੈਂ ਤਾਂ ਪੁੱਤ, ਮੈਂ ਸਾਰਾ ਦਿਨ ਕੰਮ ਵੀ ਤਾਂ ਕਰਦੀ ਆ, ਮੈਨੂੰ ਦੋ ਸੌ ਰੁਪਈਆ ਦੇ ਦੇ।
ਤੇ ਫਿਰ ਕਰਦੀ ਹੋਵੇਂ, ਸਾਰਾ ਦਿਨ ਖਾਨੀ ਵੀ ਆ।
ਪੁੱਤ, ਮੈਂ ਕੀ ਖਾਂਦੀ ਆ? ਦੋ ਰੋਟੀਆਂ ਤੂੰ ਮੈਨੂੰ ਹੱਥ ਨਾਲ ਦਿੰਨੀ ਆ, ਮੈਂ ਉਹ ਖਾਂਦੀ ਆ।
ਤੇ ਦੋ ਤੂੰ ਲੁੱਕ ਕੇ ਖਾ ਜਾਂਦੀ ਆ, ਹਨਾ?
ਨਾ ਪੁੱਤ, ਮੈਂ ਚੋਰੀ ਕੋਈ ਰੋਟੀਆਂ ਦੀ ਕਰੂੰਗੀ ਕਮਲਗੇ?
ਮੈਨੂੰ ਪਤਾ ਹੀ ਹੈ ਤੇਰਾ। ਤੂੰ ਗਏ ਕਿਸੇ ਵੇਲੇ ਕੁੜੀ ਨੂੰ ਚੱਕਦੀ ਆ, ਕੁੜੀ ਵਿਚਾਰੀ ਸਾਰਾ ਦਿਨ ਰੋਂਦੀ ਹੈ ਮੇਰੇ ਕੋਲ। ਚੱਕਦੀ ਆ ਜਵਾਕੜੀ ਨੂੰ?
ਪੁੱਤ, ਮੈਂ ਸਾਰਾ ਦਿਨ ਤਾਂ ਚੱਕਦੀ ਆ, ਸਾਰਾ ਤਾਂ ਕੰਮ ਕਰਦੀ ਆਂਗੀ। ਲੈ ਹੁਣ ਤੂੰ ਮੈਨੂੰ ਐਂ ਦੱਸ, ਮੈਂ ਦੋ ਸੌ ਰੁਪਈਆ ਕਿਹਤੋਂ ਮੰਗ ਕੇ ਲੈ ਕੇ ਜਾਊਂਗੀ?
ਦੋ ਸੌ ਹੈ ਨਹੀਂ, ਬਸ ਘਰੇ ਬਹਿ ਜਾ ਟਿਕ ਕੇ, ਠੀਕ ਹੈ?
ਮੈਨੂੰ ਹੁਣ ਮੋੜ ਵੀ ਦੇ ਦਿੰਦੀਆਂ। ਮੈਂ ਜਾ ਕੇ ਵੀ ਆਈ ਸੀਗੀ ਚੰਦੋ ਕੋਲੇ, ਉਹਨੇ ਤਾਂ ਮੈਨੂੰ ਮੋੜ ਦਿੱਤਾ। ਉਹ ਕਹਿੰਦੀ ਤੇਰੀ ਨੂੰਹ ਦਾ ਸਾਰਾ ਦਿਨ ਕੰਮ ਕਰਦੀ ਆ, ਤੇਰੀ ਨੂੰਹ ਤੋਂ ਲੈ ਕੇ ਜਾ।
ਆਹੋ ਆਹੋ, ਤੂੰ ਹੁਣ ਲੋਕਾਂ ਦੀਆਂ ਲੂਤੀਆਂ ਤੇ ਚੜੇਂਗੀ। ਇਹੋ ਜਿਹੀਆਂ ਚੰਦੋ ਵਰਗੀਆਂ, ਤੇਰੇ ਵਰਗੀਆਂ ਵਿਹਲੀਆਂ ਰੋਟੀਆਂ ਤੋੜਦੀਆਂ ਨੇ, ਕੰਮ ਡੱਕਾ ਕਰਕੇ ਰਾਜੀ ਨਹੀਂ ਹੈਗੀਆਂ ਚੰਦੋ ਪੰਦੋ ਹੋਰੀਆਂ।
ਹਾਂ ਪੁੱਤ, ਮੈਂ ਬਥੇਰਾ ਕੰਮ ਕਰਤਾ। ਚੱਲ ਕੋਈ ਨਹੀਂ, ਮੈਂ ਐਂ ਕਰਦੀ ਹੈਗੀ, ਮੈਂ ਤੇਰੀ ਧੂਈ ਜੀ ਪਾ ਜਾਣੀ, ਕੋਈ ਨਹੀਂ ਪਸ਼ੂਆਂ ਨੂੰ, ਤੇ ਮੈਂ ਨਾ ਤੜਕੇ ਹੀ ਆ ਜੂੰਗੀ।
ਨਾ ਨਾ, ਰਾਤ ਰੂਤ ਨਹੀਂ ਰਹਿਣਾ ਬੁੜੀਏ, ਮੈਂ ਤੈਨੂੰ ਕਿਹੜਾ ਕਹਿਤਾ, ਜੇ ਤੂੰ ਜਾਣਾਗਾ ਤਾਂ ਹੁਣੀ ਮੁੜ ਕੇ ਆਈ, ਮਿੰਟ 'ਚ ਜਾ ਕੇ ਤੇ ਮਿੰਟ 'ਚ ਮੁੜਿਆ, ਤੇ ਨਹੀਂ ਫਿਰ ਬੜੀ ਨਾ ਸਾਡੇ ਘਰੇ।
ਨਾ ਕੁੜੇ ਪੁੱਤ, ਪਤਾ ਕੀ ਹੈ, ਇਹ ਤਾਂ ਦੁਨੀਆ ਤੇ ਖਾਣਾ ਵੀ ਬਣਿਆਗਾ। ਮਾਵਾਂ ਧੀਆਂ ਦੀ ਗੁਰਮਤ ਨੂੰ ਤਾਂ ਤਾਰਿਆਂ ਦੇ ਮੰਡਲ ਢਲ ਜਾਂਦੇ ਆ ਕਮਲਗੇ, ਤੇ ਮੇਰੀ ਧੀ ਵੀ ਵਿਚਾਰੀ ਤਰਸਦੀ ਹੈ ਮੇਰੇ ਨਾਲ ਦੁੱਖ ਸੁੱਖ ਕਰਨ।
ਤੇ ਕੰਮ ਕੌਣ ਕਰੂਗਾ, ਤੂੰ ਪਹਿਲਾਂ ਮੈਨੂੰ ਐਂ ਦੱਸ।
ਪੁੱਤ ਕੰਮ ਤਾਂ ਹੁਣ ਜੇ ਰੱਬ ਨਾ ਕਰੇ ਮੈਂ ਮਰ ਜਾ, ਫੇਰ ਕਿਹੜਾ ਕੰਮ ਮੈਂ ਆਪਦੇ ਨਾਲ ਚੱਕ ਕੇ ਲੈ ਜੂੰਗੀ। ਕੋਈ ਨੀ ਕੁੜੇ ਚੰਦਰ ਗਏ, ਆਏ ਨੀ ਕਰਦੇ ਹੁੰਦੇ।
ਬੁੜੀਏ, ਕੁੜੀ ਕੌਣ ਚੱਕੂਗਾ ਫਿਰ? ਕੁੜੀ ਨਹੀਂ ਮੈਥੋਂ ਫਿਰਦੀ ਹੈਗੀ, ਚੁੱਪ ਕਰਕੇ ਕੁੜੀ ਬਰਿਆ ਦੇ।
ਕੋਈ ਨੀ, ਚੱਲ ਮੈਂ ਨੀਰਾ ਪਾਤਾ, ਮੈਂ ਤੂੰ ਹੀ ਪਾ ਜਾਨੀ ਆ ਤੇਰੇ ਵਾਸਤੇ, ਕੋਈ ਨੀ ਪਸ਼ੂਆਂ ਨੂੰ।
ਤੇ ਫੇਰ ਅਗਲਾ ਕੰਮ ਸਵੇਰ ਦਾ ਨੀਰਾ ਕੌਣ ਪਾਊਗਾ?
ਕੋਈ ਨੀ ਪੁੱਤ, ਮੈਂ ਆ ਜਾਊਂਗੀ
ਸਵੇਰ ਵੇਲੇ ਨੂੰ ਪੰਜ ਵਜੇ ਨੂੰ ਤੂੰ ਆ ਜਾਏਂਗੀ?
ਸਵੇਰ ਤਾਂ। ਫਿਰ ਹੁਣ ਮੈਂ ਪਸ਼ੂ ਤਾਂ ਖੋਲ ਕੇ ਨਾਲ ਨਹੀਂ ਲਿਜਾਣ ਲੱਗੀ।
ਨਾਲ ਹੀ ਲੈ ਜਾ, ਐ ਕਰ ਨਾਲ ਹੀ ਲੈ ਜਾ, ਹੋਰ ਤਾਂ ਕੋਈ ਹੱਲ ਨਹੀਂ ਫਿਰ, ਜਸ ਲੈ ਜਾ ਨਾਲ ਜੇ ਜਾਣਾਗਾ।
ਲੈ ਮੈਂ ਮਰ ਜਾ, ਲੈ ਮੈਂ ਕਿਹਨੂੰ ਦੁੱਖ ਸੁਣਾ।
ਨਹੀਂ, ਮੈਂ ਨਹੀਂ ਜਾਣ ਦਿੰਦੀ। ਨਾਲ ਤੂੰ ਕੀ ਤੋਂ ਪਰਮਿਸ਼ਨ ਲੈ ਲਈ, ਕੀ ਤੋਂ ਪਰਮਿਸ਼ਨ ਲੈ ਲਈ ਜਾਣ ਦੀ?
ਪੁੱਤ ਪਰਮਿਸ਼ਨ ਤਾਂ ਤੇਰੇ ਘਰ ਵਾਲੇ ਨੇ ਦਿੱਤੀ ਹੈ, ਮੇਰੇ ਮੁੰਡੇ ਨੇ ਪਰਮਿਸ਼ਨ ਦਿੱਤੀ ਹੈ। ਉਹ ਕਹਿੰਦਾ ਬੇਬੇ ਉਹ ਕਰਦੇ ਮੈਂ।
ਬੁੜੀਏ, ਜਾਣੀ ਤਾਂ ਤੂੰ ਹੈਗੀ ਆਂ, ਗੱਪ ਤਾਂ ਮੇਰੇ ਕੋਲ ਬਾਹਲੇ ਮਾਰਦੀ ਆਂ। ਮੈਨੂੰ ਕਹਿੰਦੀ ਆ ਕਿ ਮੇਰੇ ਕੋਲ ਤਾਂ ਦਸ ਰੁਪਈਏ ਹੈ, ਤੇ ਪੈਨਸ਼ਨ ਕਿੱਥੇ ਹੱਥ ਤੇਰੀ?
ਪੁੱਤ ਪੈਨਸ਼ਨ ਆਈ ਨਹੀਂ ਹੈਗੀ, ਮੈਂ ਜਾ ਕੇ ਪੁੱਛ ਕੇ ਆਈ ਹਾਂ, ਮੈਂ ਟਿੰਕੂ ਨੂੰ ਵੀ ਪੁੱਛ ਕੇ ਆਈ ਹਾਂ, ਪੈਨਸ਼ਨ ਨਹੀਂ ਆਈ ਹੈਗੀ।
ਆਈ ਕਿਉਂ ਨਹੀਂ? ਗੱਪ ਘੱਟ ਮਾਰਿਆ ਕਰ।
ਉਹ ਵਿਚਾਰਾ ਕਹਿੰਦਾ ਤਾਈ ਪੈਨਸ਼ਨ ਆਈ ਨਹੀਂ।
ਮੈਨੂੰ ਪਤਾ ਹੀ ਆ, ਤੂੰ ਝੋਲੇ 'ਚ ਲੈ ਗਈ ਪਾ ਕੇ ਤੇ ਹੁਣ ਆਪਦੀ ਕੁੜੀ ਨੂੰ ਲੁਟਾ ਆਏਂਗੀ, ਮੈਨੂੰ ਤੇਰਾ ਸਾਰਾ ਪਤਾ ਗਾ। ਊਂ ਨੀ ਤੂੰ ਜਾਂਦੀ ਹੁੰਦੀ ਕੁੜੀ ਕੋਲੇ, ਪੈਨਸ਼ਨ ਲੁਟਾਉਣ ਹੀ ਜਾਂਦੀ ਆ।
ਉਹ ਕਮਲ ਗਏ, ਕੁੜੀ ਤਾਂ ਐਡੀ ਸੌਖੀ ਆ, ਕੁੜੀ ਤਾਂ ਵਿਚਾਰੀ ਸਮਾਂ ਮੈਨੂੰ ਹੁਣ ਜਾਂਦੀ ਆਉਂਦੀ ਨੂੰ ਦੇਊਗੀ ਪੈਸੇ।
ਇੱਕ ਤਾਂ ਤੂੰ ਆਪ ਉਹੋ ਜਿਹੀ ਹੋਈ ਪਈ ਆ, ਉੱਤੋਂ ਤੂੰ ਆਪਣੇ ਸਾਰੇ ਪਸ਼ੂ ਆਪਦੇ ਨਾਲ ਦੇ ਕਰਤੇ, ਦੇਖ ਤਾਂ ਲੈ ਕੇ ਮਿਲ।
ਹੁਣ ਮੇਰੀ ਗੱਲ ਸੁਣ, ਜੇ ਨਿੱਕੀ ਮੋਟੀ ਖੇਡ ਹੋਵੇ ਤਾਂ ਮੈਂ ਚੱਕ ਕੇ ਨਾਲ ਲੈ ਜਾ, ਹੁਣ ਆਹ ਹੱਥੀਆਂ ਵਰਗੇ ਪਸ਼ੂਆਂ ਨੂੰ ਮੈਂ ਕਿੱਥੇ ਲੈ ਜਾ?
ਫਿਰ ਹੁਣ ਮੈਂ ਕੀ ਕਰਾਂ, ਨਾ ਜਾ ਤੂੰ, ਮੈਨੂੰ ਪਤਾ ਹੀ ਹੈ ਪੈਨਸ਼ਨ ਲਟਾਉਣ ਜਾਂਦੀ ਆ ਆਪਦੀ ਕੁੜੀ ਨੂੰ।
ਆ ਪਿਆ ਚੱਕ ਕੇ ਝੋਲਾ ਫਰੋੜ ਲਾ ਤੂੰ ਮੈਨੂੰ ਦੋ ਸੌ ਰੁਪਏ।
ਝੋਲਾ ਤਾਂ ਮੈਂ ਫਰੋਲ ਲੂੰਗੀ, ਤੂੰ ਜਾਂਦੀ ਜਾਂਦੀ ਕਢਾ ਲੇਂਗੀ ਉੱਥੋਂ, ਤੂੰ ਉੱਥੇ ਦੇ ਆਏਂਗੀ, ਤੂੰ ਤਾਂ ਬਥੇਰੀ ਹੁਸ਼ਿਆਰ ਆਂਗੀ, ਤੇਰਾ ਤਾਂ ਮੈਨੂੰ ਪਤਾ ਹੀ ਆ।
ਨੀ ਕਮਲ ਗਏ, ਕਿਸੇ ਨੂੰ ਨਹੀਂ ਦਿੰਦੀ। ਫੇਰ ਉਹੀ ਗੱਲ ਸੱਚ ਹੀ ਹੈ ਇਹ ਵੀ ਬੇਬੇ ਨਹੀਂ ਚੰਗੀ, ਤੈਨੂੰ ਮੇਰੀ ਲੋੜ ਤਾਂ ਹੋਈ ਨਾ, ਤੈਨੂੰ ਤਾਂ ਪੈਨਸ਼ਨ ਚੰਗੀ ਹੋ ਗਈ। ਨੀ ਕੀ ਪੰਦਰਾਂ ਸੌ ਦੀ ਗੱਲ ਐ, ਨੀ ਜਿੱਦੇ ਮੈਂ
ਨਾ, ਮੈਨੂੰ ਤਾਂ ਤੇਰੀ ਲੋੜ ਨਹੀਂ। ਕਿਉਂ ਨਹੀਂ ਗੱਲ ਪੰਦਰਾਂ ਸੌ ਦੀ? ਬਥੇਰਾ ਕੁਛ ਆ ਜਾਂਦਾ ਪੰਦਰਾਂ ਸੌ ਨਾਲ।
ਨੀ ਕਮਲ ਗਈ, ਜਿੱਦੇ ਮੈਂ ਮਰ ਗਈ ਤੇ ਪੈਨਸ਼ਨ ਵੀ ਮਰ ਜੂਗੀ ਮੇਰੀ, ਫੇਰ ਤੂੰ ਕੀ ਕਰੇਂਗੀ?
ਚੱਲ ਕੋਈ ਨੀ, ਫੇਰ ਦੇਖੀ ਜਾਊ, ਫਿਰ ਤੂੰ ਰੋਟੀਆਂ ਖਾਣੋਂ ਵੀ ਤਾਂ ਹਟ ਜਾਏਂਗੀ। ਹੁਣ ਤਾਂ ਤੂੰ ਇੰਨੀਆਂ ਇੰਨੀਆਂ ਰੋਟੀਆਂ ਖਾਣੀ ਆ। ਆਹ ਕੁੜੀ ਰੋਂਦੀ ਹੈਗੀ, ਇਹਨੂੰ ਬਰਿਆ ਦੇ, ਮੈਂ ਹੁਣ ਤੈਨੂੰ ਕਿਤੇ ਜਾਣ ਦਿੰਦੀ।
ਨੀ ਚੱਲ ਫੜਾ ਦੇ, ਕੋਈ ਨੀ। ਲੈ ਕੁੜੇ ਮੈਂ ਮਰ ਜਾ, ਮਸਾਂ ਮਸਾਂ ਮੇਰੀ ਧੀ ਕੋਲ ਚੱਲੀ ਸੀਗੀ, ਤੂੰ ਤਾਂ ਜਮਾਂ ਹੀ ਚੰਦਰੀ, ਪਤਾ ਨਹੀਂ ਤੂੰ ਤਾਂ ਤਰਸ ਕਿਉਂ ਨਹੀਂ ਕਰਦੀ ਗੀ। ਕੁੜੇ ਜੇ ਤੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਇਹ ਗੱਲ ਦਾ ਤੇ ਫਿਰ ਤੂੰ ਉਹਨੂੰ ਕੀ ਮੋੜ ਦੇਂਗੀ? ਉਹ ਤੈਨੂੰ ਪੁੱਛੂ ਮੇਰੀ।
ਮੇਰੇ ਘਰ ਵਾਲੇ ਨੂੰ ਤਾਂ ਮੈਂ ਆਪ ਹੀ ਸਮ ਸਮਝਾ ਦੂੰਗੀ, ਤੂੰ ਆਪ ਦੀ ਸੋਚ ਵੀ ਤੂੰ ਕਿੱਧਰ।
ਪੁੱਤ ਮੈਂ ਤਾਂ ਲੋਕਾਂ ਦੀ ਸ਼ਰਮ ਸੋਚਦੀ ਆਂ। ਮੈਂ ਤੈਨੂੰ ਪਤਾ ਹੀ ਆ ਮੈਂ ਤਾਂ ਕੀ ਕਹਿਣਾ ਗਾ। ਚੱਲ ਕੋਈ ਨਹੀਂ, ਮੈਂ ਤਾਂ ਕੰਮ ਜੋਕਰੀ ਆ ਭਾਈ, ਕੰਮ ਕਰ ਲੈਣੀ ਆ ਤੇਰਾ, ਨਾ ਜਾਨੀ ਆ ਮੈਂ ਤਾਂ ਜਵਾਕੜੀ ਨੂੰ ਐ ਕਹਿ ਦੂੰਗੀ ਫਿਰ।
ਆਹੋ ਆਹੋ ਕਹਿੰਦੀ ਕਹਿੰਦੀ ਮੈਂ ਤਾਂ ਅੰਦਰ ਜਾ ਕੇ ਪੈਣੀ ਆ, ਚੁੱਪ ਕਰਕੇ ਕੰਮ ਕਰ ਲਾ ਸਾਰਾ, ਇੰਨਾ ਮੱਛਰ ਹੋਇਆ ਪਿਆ ਗਾ, ਤੈਨੂੰ ਪਤਾ ਨੀ ਲੱਗਦਾ ਪਸ਼ੂ ਕਿਵੇਂ ਤੜਫੀ ਜਾਂਦੇ ਆ ਤੇ ਤੂੰ ਜਾਂਦੀ ਤੁਰੀ।
ਦੇਖ ਕਿੱਡੀ ਕਿਸਮਤ ਮਾੜੀ ਕਰੀ ਹੈ ਰੱਬ ਨੇ। ਓਹੋ ਲੈ ਦੇਖੀ ਖੜੀ ਐ। ਹੁਣ ਜੇ ਮੁੰਡੇ ਨੇ ਕਦੇ ਇਹ ਗੱਲ ਦੇਖ ਲਈ, ਕਦੇ ਅੱਕੀ ਦੇ ਮੂੰਹੋਂ ਮੇਰੇ ਨਿਕਲ ਗਈ, ਉਹ ਕੀ ਕਹੂਗਾ? ਉਹਨੇ ਤਾਂ ਕਦੇ ਇਹਨੂੰ ਮਾਫ ਨਹੀਂ ਕਰਨਾ ਗਾ ਵੀ ਮੇਰੀ ਮਾਂ ਨਾਲ ਐਂ ਕਰਦੀ ਹੈਗੀ, ਜਮੇ ਹੀ ਨਹੀਂ ਤਰਸ ਕਰਦੀ। ਸਹੁਰਗੇ ਮੈਂ ਨਹੀਂ ਤੇਰੀ ਮਾਂ ਵਰਗੀ ਨਹੀਂ ਤੂੰ ਤਾਂ ਲੈ, ਮੈਂ ਤਾਂ ਕਦੇ ਨਹੀਂ ਆਪਦੀ ਧੀ ਤੋਂ ਫਰਕ ਸਮਝਿਆ ਨਹੀਂ। ਸਾਰਾ ਦਿਨ ਲੈ ਹੁਣ ਪਰਸੋਂ ਮੈਨੂੰ ਕਿੰਨਾ ਕੁੱਟਿਆ ਸਹੁਰੀ ਨੇ, ਮੈਂ ਤਾਂ ਜਮਾਂ ਐ ਕਹਿ ਦਿੰਦੀ ਆ ਲੈ, ਮੈਂ ਆਖਦੀ ਨੇ ਤੜੇ ਤੜੇ ਮਾਰੇ ਵੀ ਤਾਂ ਇੱਥੋਂ ਵੱਡੀ ਆ ਵੀ, ਐਂ ਨਹੀਂ ਸਹੁਰੀ ਸੋਚਦੀ ਗੀ।
ਮਸੀ ਕਿਤੇ ਨੇ ਬੁੜੀ ਜਾਂਦੀ ਸੀਗੀ ਤੁਰੀ, ਉਹ ਇਹਨੂੰ ਤਾਂ ਕਿਤੇ ਮੈਂ ਹੁਣੀ ਨਾ ਕੁੜੀ ਕੋਲ ਜਾਣ ਦੇ ਦਾ। ਲੈ ਝੋਲੇ ਚ ਤਾਂ ਰੁਪਈਏ ਨਿਕਲਿਆ, ਮੈਂ ਹੁਣ ਕੱਢਿਆ ਝੋਲੇ ਚ ਰੁਪਈਏ। ਮੈਨੂੰ ਕਹਿੰਦੀ ਆ ਕਿ ਮੇਰੇ ਕੋਲ ਤਾਂ ਦਸ ਰੁਪਈਏ, ਸ਼ਹਿਰ ਚ ਲੱਗ ਤਾਂ ਦੇਖ ਆਹ ਪਿਆ ਢਾਈ ਸੌ ਰੁਪਈਆ, ਪਤਾ ਨਹੀਂ ਕਿਸੇ ਤੋਂ ਮੰਗਿਆ ਸੀ, ਪਤਾ ਨਹੀਂ ਮੇਰੀ ਅਲਮਾਰੀ ਚੋਂ ਕੱਢ ਕੇ ਲੈ ਗਈ। ਵਾਲੀ ਹੁਸ਼ਿਆਰ ਆ ਬੁੜੀ, ਹੁਣ ਕੱਢਿਆ ਸੜੇ ਝੋਲੇ ਚੋਂ ਦੇਖ ਲੈ। ਮੈਨੂੰ ਕਹਿੰਦੀ ਆ ਕਿ ਫਰੋਲ ਲਾ। ਨਹੀਂ ਮੈਂ ਵੀ ਕਮਲੀ ਸੀ, ਉਹਦੇ ਸਾਹਮਣੇ ਫਰੋਲ ਲੈਂਦੀ। ਵਾਲੀ ਹੁਸ਼ਿਆਰ ਚਲਾਕ ਬਣਦੀ ਆ ਬੁੜੀ ਜੀ। ਤੈਨੂੰ ਤਾਂ ਕਿਤੇ ਮੈਂ ਹੁਣੀ ਨਾ ਜਾਣ ਦੇਦਾ ਕੁੜੀ ਕੋਲੇ, ਮੈਨੂੰ ਸਾਰਾ ਪਤਾ ਗਾ, ਉੱਥੋਂ ਕਢਾ ਕੇ ਪੈਨਸ਼ਨ ਕੁੜੀ ਨੂੰ ਲਟਾ ਆਊਗੀ। ਹੁਣ ਇਹਨੂੰ ਤਾਂ ਮੈਂ ਕਦੇ ਵੀ ਨੀ ਕੁੜੀ ਕੋਲ ਜਾਣ ਦੀ। ਦੇਖੀ ਚੱਲ ਬੁੜੀਏ, ਤੇਰੇ ਮੈਂ ਕਿਵੇਂ ਬਦਲੇ ਲੈਣੀ ਹੈਗੀ। ਚਲਾਕ ਵਾਲੀ, ਹੁਣ ਕਰਾਉਣੀ ਆ ਪਸ਼ੂਆਂ ਦਾ ਸਾਰਾ ਕੰਮ ਇਹ ਤਾਂ ਵਾਲੀ।
ਕਰਦੀ ਆ ਤੂੰ ਹੀ ਜੀ ਮਨਾ ਪਾ ਹੀ ਦਿੰਨੀ ਆ, ਜਦੋਂ ਸਾਰਾ ਦਿਨ ਕਾਲੇ ਬਲਦ ਵਾਂਗੂ ਕਰਾਉਣੀ ਆ। ਆਹ ਦੋ ਕੰਮਾਂ ਦਾ ਕੀ ਹੈ, ਕੰਮ ਨਾ ਕਰ ਜਾਣੀ ਆ। ਜੇ ਚੰਦਰੀ ਜਾਣ ਦੇਊਗੀ ਤਾਂ ਜਮਾਂ ਨੀ ਜਾਣ ਦਿੰਦੀ। ਐਂ ਨੀ ਸੋਚਦੀ ਗੀ ਵੀ ਸੌ ਦੁੱਖ ਸੁੱਖ ਹੁੰਦਾ ਮਾਵਾਂ ਧੀਆਂ ਦਾ, ਵੀ ਮੈਂ ਤਰਸ ਕਰ ਲਾਂ, ਤਰਸ ਕੌਣ ਕਰ। ਚੱਲ ਹੋਰ ਕੀ ਆ ਮਨਾ। ਨਹੀਂ ਮੈਂ ਤਾਂ ਐਂ ਸਮਝਦੀ ਹਾਂ।
ਬੁੜੀਏ ਹੌਲੀ ਹੌਲੀ ਹੱਥ ਤੇ ਚਲਾਉਣੀ ਆ, ਜਰਾ ਤੇ ਰੱਖ ਚਲਾ, ਤੈਨੂੰ ਪਤਾ ਨੀ ਲੱਗਦਾ ਪਸ਼ੂ ਕਿਵੇਂ ਤੜਫੀ ਜਾਂਦੇ ਆ।
ਪੁੱਤ ਤੈਨੂੰ ਪਤਾ ਨਾਲੇ ਮੈਨੂੰ ਨਾ ਬੁਖਾਰ ਚੜ ਕੇ ਹਟਿਆ।
ਬਸ ਕਰ, ਹੁਣ ਤਾਂ ਤੂੰ ਆਪਦੀ ਕੁੜੀ ਕੋਲ ਭੱਜੀ ਜਾਂਦੀ ਸੀਗੀ, ਉਹ ਤੈਨੂੰ ਬੁਖਾਰ ਨਹੀਂ ਸੀ, ਹੁਣ ਕੰਮ ਵੇਲੇ ਤੈਨੂੰ ਬੁਖਾਰ ਹੋ ਗਿਆ। ਬਸ ਵੀ ਕਰਿਆ ਕਰ ਬੁੜੀਏ ਕਿਸੇ ਵੇਲੇ, ਢੰਗ ਕਰਨੇ ਬੰਦ ਕਰ ਦਿਆ ਕਰ ਕਿਸੇ ਵੇਲੇ, ਠੀਕ ਹੈ?
ਨਹੀਂ ਕੁੜੀ ਕੋਲੇ ਕਿਹੜਾ ਮੈਨੂੰ ਕੋਈ ਜਾਣ।
ਬਹੁਤ ਢੰਗ ਕਰਨ ਲੱਗੀ ਤੂੰ ਅੱਜ ਕੱਲ੍ਹ, ਬਹੁਤ ਲੱਗੀ ਕਰਨ ਢੰਗ। ਕੰਮ ਤੋਂ ਟਲਦੀ ਮਾਰੀ ਇੰਨੇ ਢੰਗ ਕਰਨ ਲੱਗੀ, ਪਈ ਤਾਂ ਤੂੰ ਘੋੜੇ ਵਰਗੀ ਆ, ਤੈਨੂੰ ਕਿੱਧਰੋਂ ਚੜ ਗਿਆ ਬੁਖਾਰ?
ਨਹੀਂ ਕੋਈ ਨਹੀਂ ਸਮਾਂ ਤੂੰ ਤਾਂ ਐਂ ਆਖਿਆ ਕਰ ਵੀ ਮੇ ਨਹੀਂ ਤੂੰ ਤਾਂ ਸਮਾਂ ਐਂ ਆਖਿਆ ਕਰ ਮੇਰੀ ਮਾਂ ਨੂੰ ਕਾਹਨੂੰ ਬੁਖਾਰ ਚੜੇ।
ਬਸ ਕਰ, ਠੀਕ ਹੈ? ਤੈਨੂੰ ਤਾਂ ਕਿਤੇ ਮੈਂ ਹੁਣੀ ਨਾ ਮਾਂ ਕਹਿ ਦਾਂ, ਕਹਿੰਦੀ ਹੈਗੀ ਮੈਂ ਨੀ ਤੈਨੂੰ ਕਹਿੰਦੀ ਕੋਈ ਮਾਂ ਨੂੰ, ਚੁੱਪ ਕਰਕੇ ਕੰਮ ਕਰ ਲੈ, ਮੌਜ ਨਾਲ ਖੜੀ ਐ ਨੀ ਹੈਗਾ ਪਸ਼ੂ ਕਿਵੇਂ ਤੜਫੀ ਜਾਂਦੇ ਆ।
ਆਹੋ ਭਾਈ, ਜੇ ਮੈਂ ਤੇਰੀ ਮਾਂ ਲੱਗਦੀ ਹੋਵਾਂ ਤਾਂ ਤੂੰ ਮੇਰੇ ਨਾਲ ਐਂ ਕਾਹਨੂੰ ਕਰੇ। ਚੱਲ ਕੋਈ ਨਹੀਂ ਪੁੱਤ, ਤੇਰੀ ਮਰਜ਼ੀ ਹੈ, ਪਰ ਮੈਂ ਤਾਂ ਤੈਨੂੰ ਆਪਦੀ ਧੀ ਬਰਾਬਰ ਹੀ ਸਮਝਿਆ।
ਚੱਲ ਕੋਈ ਗੱਲ ਨੀ,
ਚੱਲ
ਮੈਨੂੰ ਪਤਾ ਹੀ ਹੈ ਕਿਹੜਾ ਧੀ ਸਮਝਦੀ ਆ, ਕੰਮ ਤਾਂ ਤੂੰ ਮਸਾਂ ਕਰਦੀ ਹੈਗੀ ਰੋ ਪਿੱਟ ਕੇ, ਜੇ ਧੀ ਸਮਝਦੀ ਹੋਵੇ ਨਾ ਤਾਂ ਕੰਮ ਖੁਸ਼ੀ ਖੁਸ਼ੀ ਕਰ ਲੈ।
ਚਲਾਕ ਵਾਲੀ।
ਕੋਈ ਨਹੀਂ ਪੁੱਤ, ਕਰਦੇ ਨਹੀਂ ਆ, ਕਰਦੇ ਨਹੀਂ, ਨਹੀਂ ਜਾਂਦੀ ਕੁੜੀ ਕੋਲ।
ਕਰ ਦੇਨੀ ਆ ਕੀ ਕਰ ਕਰ।
ਹੁਣ ਖੁਸ਼ ਆ, ਹੁਣ ਖੁਸ਼ ਆ, ਨਹੀਂ ਜਾਂਦੀ। ਚੱਲ ਚੱਲ ਕੋਈ ਨਹੀਂ ਪੁੱਤ, ਕਰਦੇ ਨੀ।
ਆਹੋ ਆਹੋ, ਮੈਂ ਤਾਂ ਖੁਸ਼ੀ ਆ, ਕਰ ਕਰ। ਤੇਰੇ ਪਿੱਛੇ ਮੈਨੂੰ ਵੀ ਮੱਛਰ ਚ ਖੜਨਾ ਪੈ ਰਿਹਾ। ਮੈਨੂੰ ਪਤਾ ਹੀ ਹੈ ਤੂੰ ਕੰਮ ਕਰਕੇ ਰਾਜੀ ਨਹੀਂ ਹੈਗੀ, ਮੈਨੂੰ ਸਰਾਣੇ ਹੀ ਖੜਨਾ ਪੈਂਦਾ ਤੇਰੇ, ਫੇਰ ਕੰਮ ਕਰਾਉਣਾ ਪੈਂਦਾ ਗਾ।
ਚੱਲ ਚੱਲ ਕੋਈ ਨਹੀਂ, ਜੇ ਕੋਈ ਨਹੀਂ ਪੁੱਤ, ਤੂੰ ਤਾਂ ਮੇਰੇ ਤੇ ਨਹੀਂ ਤਰਸ ਮੰਨਦੀ, ਚੱਲ ਮੈਨੂੰ ਤਾਂ ਇਹਨਾਂ ਤੇ ਆਉਂਦਾ, ਚੱਲ ਮੈਨੂੰ ਕਦੇ ਇਹਨਾਂ ਦੀ ਸੀਸ ਹੀ ਤਾਰ ਦੂ।
ਕੋਈ ਨਾ ਕੋਈ ਨਾ, ਤਾਰ ਦੀ ਤੈਨੂੰ।
ਕੀ ਪਤਾ ਇਹਨਾਂ ਦੀ ਸੀਸ ਲੱਗੀ ਹੋਵੇ ਜਿਹੜਾ ਮੇਰੇ ਐਡੀ ਚੰਗੀ ਨੂੰਹ ਆਈ ਹੈ।
ਹੋਰ ਹੋਰ, ਚੱਲ ਚੱਲ ਕੰਮ ਕਰ ਲੈ।
ਚੰਗਾ ਪੁੱਤ, ਕੋਈ ਨੀ, ਕਰਦੇ ਨੀ, ਤੂੰ ਗੁੱਸਾ ਨਾ ਹੋ। ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਅਸੀਂ ਦੁਨੀਆਂ ਦੇ ਵਿੱਚ ਜੋ ਚੱਲਦਾ ਸੀ ਸੋ ਦਿਖਾਉਂਦੇ ਹੁੰਦੇ ਹਾਂ। ਤੁਸੀਂ ਸਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਅਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਐਂਡ ਤੱਕ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਐਵੇਂ ਜੁਕਰ ਹੀ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।